ਇਸ ਕਹਾਣੀ ਦਾ ਮੁੱਖ ਨੇਮ ਹੈ ਤਿੰਨ ਠੱਗਾਂ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਬਾਹਮਣ ਰਹਿੰਦਾ ਸੀ ਅਤੇ ਉਹ ਬੜਾ ਹੀ ਰੱਬ ਨੂੰ ਮੰਨਣ ਵਾਲਾ ਤੇ ਵਿਚਾਰਾ ਬਹੁਤ ਹੀ ਭੋਲਾ ਅਤੇ ਸਿੱਧਰਾ ਸੀ। ਇੱਕ ਦਿਨ ਉਸ ਨੂੰ ਮੁਖੀਏ ਪਿੰਡ ਦੇ ਮੁਖੀਏ ਨੇ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਇੱਕ ਦਾਨ ਵਜੋਂ ਬੱਕਰੀ ਦੇ ਦਿੱਤੀ ਅਤੇ ਉਹ ਬੱਕਰੀ ਲੈ ਕੇ ਜਿੱਦਾਂ ਹੀ ਆਪਣੇ ਘਰ ਵੱਲ ਵਾਪਸ ਆ ਰਿਹਾ ਸੀ ਤੇ ਰਸਤੇ ਵਿੱਚ ਇੱਕ ਜੰਗਲ ਪੈਂਦਾ ਸੀ, ਜਿਸ ਨੂੰ ਉਸ ਨੇ ਪਾਰ ਕਰਕੇ ਹੀ ਆਪਣੇ ਘਰ ਵਾਪਸ ਆਉਣਾ ਸੀ ਅਤੇ ਰਸਤੇ ਵਿੱਚ ਤਿੰਨ ਠੱਗ ਬੈਠੇ ਹੋਏ ਸੀ। ਉਹਨਾਂ ਨੇ ਜਦੋਂ ਬਾਹਮਣ ਦੇ ਹੱਥ ਬੱਕਰੀ ਦੇਖੀ ਤੇ ਉਹਨਾਂ ਨੇ ਇੱਕ ਵਿਉਂਤ ਬਣਾਈ ਕਿ ਆਪਾਂ ਇਸ ਕੋਲੋਂ ਬੱਕਰੀ ਕਿੱਦਾਂ ਲੈਣੀ ਹੈ। ਉਹਨਾਂ ਨੇ ਤਿੰਨਾਂ ਨੇ ਆਪਸ ਵਿੱਚ ਇੱਕ ਰਾਏ ਬਣਾ ਲਈ ਕਿ ਆਪਾਂ ਤਿੰਨੇ ਜਾਣੇ ਹੀ ਅਲੱਗ-ਅਲੱਗ ਜਗ੍ਹਾ 'ਤੇ ਖੜ੍ਹ ਜਾਵਾਂਗੇ, ਜਿੱਦਾਂ ਹੀ ਪੰਡਤ ਜਿੱਦਾਂ ਹੀ ਬਾਹਮਣ ਆਪਣੇ ਕੋਲ ਆਵੇਗਾ, ਆਪਾਂ ਉਸ ਨੂੰ ਰੋਕ ਲਵਾਂਗੇ। ਇੱਦਾਂ ਹੀ ਹੋਇਆ। ਜਦੋਂ ਉਹ ਬਾਹਮਣ ਬੱਕਰੀ ਨੂੰ ਲੈ ਕੇ ਪਹਿਲੇ ਠੱਗ ਕੋਲ ਪਹੁੰਚਿਆ ਤੇ ਠੱਗ ਨੇ ਉਸ ਨੂੰ ਕਿਹਾ, ਕਿੱਦਾਂ ਪੰਡਤ, ਕਿੱਦਾਂ ਰਾਮ ਰਾਮ ਪੰਡਤ ਜੀ। ਤੇ ਉਸ ਪੰਡਤ ਬਾਹਮਣ ਨੇ ਵੀ ਅੱਗਿਓਂ ਆਖਿਆ ਕਿ ਰਾਮ ਰਾਮ। ਫਿਰ ਉਸ ਨੇ ਕਿਹਾ ਕਿ ਆਹ ਤੁਸੀਂ ਆਪਣੇ ਨਾਲ ਕੀ ਲੈ ਕੇ ਆਏ ਹੋ? ਤੇ ਉਸ ਨੇ ਕਿਹਾ, ਬਾਹਮਣ ਨੇ ਕਿਹਾ ਕਿ ਮੈਨੂੰ ਦਾਨ ਵਜੋਂ ਪਿੰਡ ਦੇ ਮੁਖੀਏ ਨੇ ਬੱਕਰੀ ਦਿੱਤੀ ਹੈ। ਤੇ ਪਹਿਲਾ ਠੱਗ ਉਸ ਨੂੰ ਕਹਿਣ ਲੱਗਾ ਕਿ ਇਹ ਤੈਨੂੰ ਕਿਸ ਨੇ ਕਿਹਾ ਕਿ ਇਹ ਬੱਕਰੀ ਹੈ? ਇਹ ਤਾਂ ਕੁੱਤਾ ਇਹ ਤਾਂ ਕੁੱਤੇ ਵਰਗਾ ਹੈ, ਤੈਨੂੰ ਭੁਲੇਖੇ ਨਾਲ ਜਾਂ ਤੇਰੇ ਨਾਲ ਧੋਖਾ ਕੀਤਾ ਹੈ। ਪਰ ਉਹ ਬਾਹਮਣ ਉਸ ਬਾਹਮਣ ਨੇ ਉਸ ਦੀ ਨਾ ਸੁਣੀ ਤੇ ਉਸ ਨੂੰ ਕਹਿਣ ਲੱਗਾ ਕਿ ਇਹ ਬੱਕਰੀ ਹੀ ਹੈ। ਤੇ ਜਦੋਂ ਉਹ ਦੂਜੇ ਠੱਗ ਕੋਲ ਪਹੁੰਚਾ ਤੇ ਉਸ ਨੇ ਵੀ ਕਿਹਾ, ਕਿੱਦਾਂ ਬਾਹਮਣ ਜੀ, ਰਾਮ ਰਾਮ। ਤੇ ਬਾਹਮਣ ਜੀ ਬੋਲਿਆ, ਰਾਮ ਰਾਮ। ਤੇ ਉਸ ਨੇ ਵੀ ਆਖਿਆ ਕਿ ਤੁਸੀਂ ਕਿੱਧਰੋਂ ਆਏ ਹੋ? ਤੇ ਉਸ ਬਾਹਮਣ ਨੇ ਆਖਿਆ ਕਿ ਮੈਂ ਪਿੰਡ ਦੇ ਮੁਖੀਏ ਕੋਲ ਗਿਆ ਸੀ, ਜਿਸ ਨੇ ਮੈਨੂੰ ਦਾਨ ਵਜੋਂ ਇੱਕ ਬੱਕਰੀ ਦਿੱਤੀ ਹੈ। ਤੇ ਉਸ ਨੇ ਵੀ ਅੱਗਿਓਂ ਆਖਿਆ ਕਿ ਤੁਹਾਨੂੰ ਕੌਣ ਕਹਿੰਦਾ ਹੈ ਕਿ ਇਹ ਬੱਕਰੀ ਹੈ? ਇਹ ਤਾਂ ਕੁੱਤਾ ਹੀ ਹੈ। ਤੁਹਾਡੇ ਨਾਲ ਪਿੰਡ ਦੇ ਮੁਖੀਏ ਨੇ ਬਹੁਤ ਵੱਡਾ ਧੋਖਾ ਕੀਤਾ ਹੈ। ਦੇਖੋ ਲੋਕੀ ਕਿੱਦਾਂ ਦੇ ਹਨ, ਹੁਣ ਦਾਨ ਕਰਨ ਵੇਲੇ ਵੀ ਲੋਕਾਂ ਨਾਲ ਧੋਖਾ ਕਰਨ ਲੱਗ ਪਏ ਹਨ। ਤੇ ਉਸ ਬਾਹਮਣ ਨੇ ਉਸ ਦੀ ਵੀ ਨਾ ਇੱਕ ਸੁਣੀ ਤੇ ਉੱਥੋਂ ਤੁਰਿਆ ਤੇ ਉਸ ਨੂੰ ਕਹਿਣ ਲੱਗਾ ਕਿ ਇਹ ਬੱਕਰੀ ਹੀ ਹੈ, ਤੂੰ ਝੂਠ ਬੋਲਦਾ ਹਾਂ। ਤੇ ਜਦੋਂ ਉਹ ਬਾਹਮਣ ਤੀਸਰੇ ਠੱਗ ਕੋਲ ਪਹੁੰਚਾ ਤੇ ਉਸ ਨੇ ਵੀ ਕਿਹਾ ਕਿ ਬਾਹਮਣ ਜੀ, ਰਾਮ ਰਾਮ।
ਤੇ ਬਾਹਮਣ ਜੀ ਨੇ ਵੀ ਆਖਿਆ, ਰਾਮ ਰਾਮ। ਤੇ ਜਦੋਂ ਫਿਰ ਉਹ ਤੀਜੇ ਠੱਗ ਕਹਿਣ ਲੱਗਾ ਕਿ ਤੁਸੀਂ ਕਿੱਧਰੋਂ ਅੱਜ ਆਏ ਹੋ? ਤੇ ਉਸ ਨੇ ਕਿਹਾ ਕਿ ਮੈਂ ਪਿੰਡ ਦੇ ਮੁਖੀਏ ਕੋਲ ਗਿਆ ਸੀ ਤੇ ਪਿੰਡ ਦੇ ਮੁਖੀਏ ਨੇ ਮੈਨੂੰ ਬੱਕਰੀ ਦਿੱਤੀ ਹੈ। ਤੇ ਉਸ ਨੇ ਵੀ ਆਖਿਆ ਕਿ ਤੁਹਾਨੂੰ ਕੌਣ ਕਹਿੰਦਾ ਹੈ ਕਿ ਇਹ ਬੱਕਰੀ ਹੈ, ਇਹ ਤਾਂ ਕੁੱਤਾ ਹੈ ਅਤੇ ਕੁੱਤੇ ਵਰਗਾ ਹੀ ਦਿਸਦਾ ਹੈ। ਤੁਹਾਡੇ ਨਾਲ ਪਿੰਡ ਦੇ ਮੁਖੀਏ ਨੇ ਧੋਖਾ, ਬਹੁਤ ਹੀ ਵੱਡਾ ਧੋਖਾ ਕੀਤਾ ਹੈ। ਪਰ ਇਹ ਗੱਲ ਜਦੋਂ ਤੀਸਰੇ ਠੱਗ ਨੇ ਕਿਹਾ ਤੇ ਬਾਹਮਣ ਦੇ ਵੀ ਮਨ 'ਤੇ ਅਸਰ ਹੋਣ ਲੱਗਾ ਕਿ ਸ਼ਾਇਦ ਮੇਰੇ ਨਾਲ ਧੋਖਾ ਹੀ ਹੋਇਆ ਹੈ, ਤੇ ਉਹ ਉਸ ਬੱਕਰੀ ਨੂੰ ਛੱਡ ਕੇ ਜੰਗਲ ਦੇ ਵਿੱਚ ਹੀ ਚਲਾ ਗਿਆ ਤੇ ਉਹ ਮੁਖੀਏ ਦੇ ਕੋਲ ਜਾ ਕੇ ਉਸ ਨੂੰ ਬਹੁਤ ਹੀ ਬੁਰਾ ਭਲਾ ਬੋਲਿਆ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਜ਼ਿੰਦਗੀ ਵਿੱਚ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।